ਪਟਿਆਲਾ 'ਚ ਇੱਕ ਵਾਰ ਫਿਰ ਤੋਂ ਦੋਸਤੀ ਸ਼ਰਮਸਾਰ ਹੁੰਦੀ ਹੋਈ ਨਜ਼ਰ ਆਈ, ਜਿੱਥੇ ਪਟਿਆਲਾ ਦੇ ਬਾਬਾ ਬੀਰ ਸਿੰਘ ਧੀਰ ਸਿੰਘ ਕਲੋਨੀ ਵਿੱਚ ਤਿੰਨ ਨੌਜਵਾਨਾਂ ਵੱਲੋਂ ਆਪਣੇ ਹੀ ਦੋਸਤ ਅਤੇ ਉਸਦੇ ਜੀਜੇ ਦੇ ਉੱਪਰ ਚਾਕੂਆਂ ਨਾਲ ਹਮਲਾ ਕਰ ਦਿੱਤਾ ਗਿਆ ਸੀ, ਜਿਸ ਵਿੱਚ ਉਹ ਦੋਵੇਂ ਬੁਰੀ ਤਰ੍ਹਾਂ ਜ਼ਖਮੀ ਹੋਏ, ਜਿਨ੍ਹਾਂ ਨੂੰ ਇਲਾਜ ਲਈ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਮਾਮਲਾ ਜਾਣ ਕੇ ਤੁਸੀਂ ਵੀ ਹੈਰਾਨ ਰਹਿ ਜਾਵੋਗੇ ਕਿ ਪੂਰਾ ਮਾਮਲਾ ਕੁਝ ਇਸ ਤਰ੍ਹਾਂ ਕਿ ਜ਼ਖਮੀ ਨੌਜਵਾਨ ਰਿਤਿਕ ਅਤੇ ਉਸ ਦਾ ਜੀਜਾ ਅਰੁਣ ਪਟਿਆਲਾ ਦੇ ਲੱਕੜ ਮੰਡੀ 'ਚ ਆਰੇ ਦਾ ਕੰਮ ਕਰਦੇ ਹਨ, ਜਿੱਥੇ ਰਿਤਿਕ ਦੇ ਕੁਝ ਤਿੰਨ ਦੋਸਤ ਪਹੁੰਚਦੇ ਹਨ ਤੇ ਰਿਤਿਕ ਨਾਲ ਲੜਦੇ ਨੇ ਕਿ ਤੂੰ ਸਾਨੂੰ ਕਿਉਂ ਨਹੀਂ ਬੁਲਾਉਂਦਾ, ਕਿਉਂ ਸਾਡੇ ਨਾਲ ਬੁਲਾਣਾ ਤੂੰ ਬੰਦ ਕਰ ਦਿੱਤਾ ਹੈ। ਤਾਂ ਇੰਨੇ ਵਿੱਚ ਹੀ ਬੋਲਚਾਲ ਹੁੰਦਿਆਂ ਹੁੰਦਿਆਂ ਉਹਨਾਂ ਨੌਜਵਾਨਾਂ ਵੱਲੋਂ ਆਪਣੇ ਸਾਥੀਆਂ ਨੂੰ ਬੁਲਾਇਆ ਜਾਂਦਾ ਹੈ, ਜਿਨ੍ਹਾਂ ਕੋਲ ਚਾਕੂ ਸੀ। ਉਸ ਚਾਕੂਆਂ ਦੇ ਨਾਲ ਉਹ ਰਿਤਿਕ ਅਤੇ ਉਸਦੇ ਜੀਜੇ ਅਰੁਣ ਦੇ ਉੱਪਰ ਜਾਨਲੇਵਾ ਹਮਲਾ ਕਰ ਦਿੰਦੇ ਹਨ, ਜਿਸ ਵਿੱਚ ਰਿਤਿਕ ਤੇ ਅਰੁਣ ਦੋਵੇਂ ਜ਼ਖਮੀ ਹੁੰਦੇ ਹਨ, ਜਿਨ੍ਹਾਂ ਵਿੱਚੋਂ ਬਾਕੀ ਮੌਜੂਦ ਲੋਕਾਂ ਵੱਲੋਂ ਤੁਰੰਤ ਹੀ ਹਸਪਤਾਲ ਲਿਜਾਇਆ ਜਾਂਦਾ ਹੈ। ਤੇ ਰਿਤਿਕ ਦੇ ਦੱਸਣ ਮੁਤਾਬਕ ਉਸਦੇ ਇਹ ਤਿੰਨ ਦੋਸਤ ਸਨ ਜਿਹੜੇ ਉਸਦੇ ਨਾਲ ਹੀ ਕੰਮ ਕਰਦੇ ਸਨ, ਜਿਨ੍ਹਾਂ ਨੇ ਉਸ ਉੱਪਰ ਹਮਲਾ ਕੀਤਾ ਹੈ। ਫਿਲਹਾਲ ਕੋਤਵਾਲੀ ਥਾਣਾ ਦੀ ਪੁਲਿਸ ਨੇ ਜ਼ਖਮੀ ਨੌਜਵਾਨ ਰਿਤਿਕ ਅਤੇ ਉਸਦੇ ਜੀਜਾ ਅਰੁਣ ਦਾ ਬਿਆਨ ਲਿਖ ਦਿੱਤਾ ਹੈ, ਜਿਸ ਉੱਪਰ ਪੁਲਿਸ ਨੇ ਮਾਮਲਾ ਵੀ ਦਰਜ ਕਰ ਲਿਆ ਤੇ ਤਿੰਨਾਂ ਦੋਸ਼ੀਆਂ ਦੀ ਭਾਲ ਜਾਰੀ ਹੈ।
आपका?
ऋतिक कुमार।
ऋतिक, क्या हुआ, क्या है, कहाँ रहते हो आप?
मैं तो लक्कड़ मंडी में रहता हूँ।
अच्छा, क्या हुआ ये?
वो मेरे जीजे पे हाथ फेरा, मैं गया छुड़ाने।
कौन?
मोहित।
और कौन था उसके साथ में?
मोहित था, अनुज था और मराई था।
अच्छा, क्यों मारा, क्यों आपको?
मैं गया छुड़ाने, मेरे साथ हत्यापाई किया, मेरे चाकू मारा, फिर वो गया, मेरे जीजा गया, फिर उस पर चाकू मारा।
कोई पुरानी रंजिश थी तुम्हारी, पुरानी लड़ाई थी उनसे?
कोई लड़ाई नहीं थी।
क्या हुआ क्या अभी आपके चाकू मारा फिर उन्होंने?
वो यही बात पे चाकू मारा, तू बोल क्यों रहा है।
अच्छा, क्या काम क्या करते हो आप?
लक्कड़ में।
लक्कड़ में?
हाँ।
लक्कड़ मंडी में?
लक्कड़ मंडी में।
अच्छा, वहाँ पे और भी कोई था? कितने जने थे वो?
वो तो तीन जने थे, तीन चार जने थे।
अच्छा। क्या मांग क्या करते हो आप?
मांग क्या करना, उस पे मुकदमा करे, केस करो, बस यही है। थे।
कितने पैसे थे?
20,000 रुपये थे। लोन पे कहीं मतलब उसके गाड़ी पर लेने के वास्ते पैसे लिया था लोन पे, वो ले गया लुटा।
वो भी खोस लिया उन्होंने?
हाँ।
ਮੇਰਾ ਨਾਂ ਅਰੁਣ ਹੈ ਜੀ।
अरुण जी, क्या हुआ ये?
ਇਹ ਨਾ ਜੀ, ਮੈਂ ਬਾਹਰ ਮੇਰਾ ਸਾਲਾ ਖੜ੍ਹਿਆ ਸੀ, ਮੈਂ ਗਿਆ ਬਾਹਰ, ਉਹਨੇ ਮੇਰੇ ਮੈਂ ਆਪਣੇ ਆਰੇ ਦੇ ਬਾਹਰ ਹੀ।
ਕਿਹੜੀ ਜਗ੍ਹਾ? ਕਿਹੜੀ ਜਗ੍ਹਾ, ਲੱਕੜ ਮੰਡੀ?
ਲੱਕੜ ਮੰਡੀ। ਉਹਨੇ ਨਾ ਮੇਰੇ ਮੋਢੇ 'ਤੇ ਹੱਥ ਰੱਖਿਆ। ਮੇਰੇ ਸਾਲੇ ਨੇ ਕਿਹਾ, "ਚੱਲ ਪਰਾਂ ਕਰ, ਮੋਢੇ 'ਤੇ ਕਾਹਨੂੰ ਹੱਥ ਰੱਖ ਰਿਹਾ?" ਉਹਨੇ ਹੱਥਾ ਪਾਈ ਹੋ ਗਈ, ਮੈਂ ਛੁਡਾਉਣ ਲੱਗਿਆ। ਮੈਂ ਫੋਨ ਕਰਕੇ ਅਨੁਜ ਨਾਮ ਦੇ ਮੁੰਡੇ ਤੋਂ ਚਾਕੂ ਮੰਗਾਇਆ, ਫਟਾਫਟ ਚਾਕੂ ਲੈ ਕੇ ਆ ਉਰੇ। ਉਹਨੇ ਚਾਕੂ ਕੱਢਿਆ, ਇਹਦੇ ਮਾਰਿਆ ਪਹਿਲੇ। ਇਹਨੂੰ ਮਾਰ ਦਿੰਦਾ ਹੀ ਜਾਨ ਤੋਂ, ਜੇ ਮੈਂ ਨਾ ਛੁਡਾ। ਇਹਦੇ ਛੁਡਾਉਂਦੇ ਛੁਡਾਉਂਦੇ ਨੂੰ ਉਹਨੇ ਮੇਰੇ ਮਾਰਤਾ ਜੀ, ਮੋਹਿਤ ਨਾਮ ਦੇ ਮੁੰਡੇ ਨੇ।
ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਬਸ ਉਹਨੂੰ ਸਜ਼ਾ ਸਜ਼ਾ ਹੋਵੇ ਜੀ।
ਕਿੰਨੇ ਜਣੇ ਸੀਗੇ ਉਹ?
ਉਹੀ ਤਿੰਨ ਜਣੇ, ਮੜਈ, ਮੋਹਿਤ, ਅਨੁਜ।
ਕਿਆ ਕੰਮ ਕਿਆ ਕਰਦੇ ਆ ਉਹ?
ਮੈਂ ਜੀ?
ਉਹ।
ਉਹ ਵੀ ਲੱਕੜ ਦਾ ਕੰਮ ਕਰਦਾ ਸੀਗਾ।
ਅੱਛਾ, ਤੁਹਾਡੇ ਨਾਲ ਹੀ ਕੰਮ ਕਰਦਾ ਸੀ?
ਨਾ ਜੀ।
ਅੱਛਾ।
ਉਹ ਸੋਹਣ ਸਿੰਘ ਦੇ ਆਰੇ 'ਚ ਕੰਮ।
ਪਹਿਲਾਂ ਜਾਣਦੇ ਸੀਗੇ ਤੁਹਾਨੂੰ ਉਹ?
ਜਾਣਦੇ ਸੀਗੇ ਜੀ, ਮਹੱਲੇ 'ਚ ਹੀ ਰਹਿੰਦੇ ਸੀਗੇ ਉਹ।
ਕਿਹੜੀ ਜਗ੍ਹਾ?
ਉਹੀ ਬਾਬਾ ਵੀਰ ਸਿੰਘ ਤੀਰ ਸਿੰਘ ਕਲੋਨੀ।
ਅੱਛਾ।
ਹਾਂਜੀ।
ਪਹਿਲਾਂ ਕੋਈ ਲੜਾਈ ਝਗੜਾ ਤਾਂ ਨਹੀਂ ਉਹਨਾਂ ਨਾਲ?
ਕੁਛ ਵੀ ਨਹੀਂ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਔਰ ਕਬੀਲਦਾਰ ਬੰਦਾ ਜੀ ਮੈਂ।
नाम है आपका?
मेरा पूजा देवी।
पूजा जी, जिसके अब राजिंद्रा आए हो आप, जिसके छुरा लगा है, वो आपके क्या लगते हैं?
घर वाला है।
क्या नाम है उनका?
अरुण कुमार।
हुआ क्या था, कुछ पता चला आपको?
बस वो काम पे से आ रहे थे, आपस में थोड़ी बहस हुई। मेरे भाई भी वहीं पे खड़े थे, घर वाला भी था। एक एक दूसरे को मतलब बोलते बोलते जो दूसरा बंदा था, आके मारने लग गया।
कौन था, आपको पता है कौन है वो?
गली का ही है।
अच्छा, आप पड़ोस में ही रहते हैं आपके?
हाँ जी।
क्या नाम है?
उसका मोहित नाम है।
अच्छा जी। कितने जने थे?
और कोई और बंदे को बुला के वो ऐसे काम कराया, चाकू मरवाया।
अच्छा।
एक के छाती पे लगा, घर वाला के, और भाई के पेट में लगा है।
क्या मांग क्या करते हो आप प्रशासन से?
मांग क्या करना है, बस मुझे इंसाफ चाहिए। लोग कह रहे कि केस वापस करो, मैं क्यों करूं? मेरा कौन है, कौन देखेगा? मैं तो बस इंसाफ चाहिए और कुछ नहीं।
ਹਾਂਜੀ ਸਰ, ਇਹ ਲੱਕੜ ਮੰਡੀ ਜਿਹੜੇ ਮਤਲਬ ਕਿ ਵਾਰਦਾਤ ਹੋਈ ਸੀਗੀ, ਕੀ ਕਾਰਵਾਈ ਹੋਈ ਉਸ 'ਚ?
ਹਾਂਜੀ, ਉਹਦੇ ਤੇ ਅਸੀਂ ਜਿਹੜਾ ਮਦਈ, ਜਿਹੜਾ ਇੰਜਰਡ ਸੀਗਾ ਮੁੰਡਾ, ਉਹਦੇ ਬਿਆਨ ਕਲਮਬੱਧ ਕਰਕੇ ਅਸੀਂ ਉਹਦੇ ਤੇ FIR register ਕਰ ਚੁੱਕੇ ਹਾਂ ਤੇ ਜਲਦੀ ਦੋਸ਼ੀਆਂ ਨੂੰ ਅਰੈਸਟ ਕਰਕੇ ਜੇਲ੍ਹ ਭੇਜਿਆ ਜਾਊਗਾ।
India Crime News, जुल्म के खिलाफ जंग। आप देख रहे हैं India Crime News.